ਸਮਰਾਲਾ ਦੇ ਨੇੜਲੇ ਪਿੰਡ ਕੁੱਬੇ ਵਿਖੇ ਅਣਪਛਾਤੇ ਵਿਅਕਤੀਆਂ ਨੇ ਘਰ ਤੇ ਕੀਤਾ ਹਮਲਾ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਸਮਰਾਲਾ ਦੇ ਨੇੜਲੇ ਪਿੰਡ ਕੁੱਬੇ ਵਿਖੇ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਸਕੂਲ ਦੇ ਨਾਲ ਲੱਗਦੇ ਘਰ ਉੱਤੇ ਰੋੜਿਆਂ ਅਤੇ ਕੰਚ ਦੀਆਂ ਬੋਤਲਾਂ ਨਾਲ ਹਮਲਾ ਕੀਤਾ ਗਿਆ ਕਰਦੇ ਮੈਂਬਰ ਬਲਜੀਤ ਕੌਰ ਨੇ ਦੱਸਿਆ ਕਿ ਰਾਤ ਲਾਈਟ ਗਈ ਹੋਈ ਸੀ ਅਤੇ ਅਚਾਨਕ ਅਣਪਛਾਤੇ ਵਿਅਕਤੀਆਂ ਨੇ ਘਰ ਤੇ ਹਮਲਾ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਹਮਲਾਵਰਾਂ ਨੇ ਘਰ ਦੇ ਅੰਦਰ ਅਤੇ ਬਾਹਰ ਰੋੜੇ ਅਤੇ ਕੰਚ ਦੀਆਂ ਬੋਤਲਾਂ ਨਾਲ ਹਮਲਾ ਕੀਤਾ। ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਮੁਖੀ ਸਮਰਾਲਾ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ 112 ਨੰਬਰ ਤੋਂ ਇਤਲਾਹ ਮਿਲੀ ਸੀ ਅਤੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਮਾਮਲੇ ਦੀ ਜਾਂਚ ਕਰ ਰਹੇ ਹਨ। ਹਰੇ ਹਿਰਾ ਤੋਂ 10:00 ਵਜੇ 10 ਮਿੰਟ ਤੇ ਸਾਡੇ ਘਰ ਤੇ ਪਿੰਡ ਦੇ ਵਿੱਚ ਲੈਫਟ ਹੈਮਸੇਰੀ ਤੇ ਅਸੀਂ ਤਾਂ ਆਪਣੇ ਅੰਦਰ ਬੈਠੇ ਹੋਏ ਸੀ ਕਿ ਸਾਰਾ ਨਗਰੀ ਆਪਣੇ ਆਪਣੇ ਅੰਦਰ ਸੀਗਾ ਤੇ ਇਹ ਅਣਸੁਸ਼ਟ ਤੇ ਆ ਬੰਦੇ ਆਏ ਤੇ ਸਾਡੇ ਘਰ ਤੇ ਹਮਲਾ ਕਰਤਾ ਉਹਨਾਂ ਨੇ ਆ ਕੇ ਕੀ ਲੱਗਦਾ ਹਮਲਾ ਕਿਉਂ ਕੀਤਾ ਜੀ ਉਹਨੇ ਰੋਡੇ ਘਰ ਤੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਸਾਡਾ ਤਾਂ ਪਿੰਡ ਦੇ ਵਿੱਚ ਨਾ ਕਿਸੇ ਨਾਲ ਬੈਰ ਨਾ ਕੋਈ ਦੁਸ਼ਮਣੀ ਸਾਡਾ ਕਿਸੇ ਨਾਲ ਕੋਈ ਰੰਜਿਸ਼ ਵੀ ਹੈ ਨਹੀਂ ਜੀ ਸਾਡਾ ਕਿਸੇ ਨਾਲ ਕੋਈ ਇਦਾਂ ਦਾ ਲੈਣੀ ਦਾ ਵੀ ਕੋਈ ਤਗੜਾ ਵਾ ਕੋਈ ਤੁਹਾਨੂੰ ਫੋਨ ਆਇਆ ਹੋਵੇ ਨਾ ਜੀ ਕੋਈ ਇਸ ਤਰ੍ਹਾਂ ਦਾ ਕੋਈ ਫੋਨ ਵਗੈਰਾ ਕੁਝ ਨਹੀਂ ਆਇਆ ਕਿਸਾਨ ਘਰ ਦੇ ਵਿੱਚ ਕਿੰਨੇ ਜੀ ਹੋ ਜੀ ਅਸੀਂ ਘਰ ਦੇ ਵਿੱਚ ਇਸ ਵਕਤ ਤਾਂ ਵੈਸੇ ਅਸੀਂ ਚਾਰ ਜੀ ਆ ਇੱਕ ਬੇਟਾ ਮੇਰਾ ਬਾਹਰ ਆ ਤਿੰਨ ਜੀ ਅਸੀਂ ਰਹੇ ਹਾਂ ਤੁਮ ਬਾਹਰ ਕਿਹੜੀ ਕੰਟਰੀ ਹੈ ਜੀ ਹਾਂ ਜੀ ਉਹ ਅਮਰੀਕਾ ਦੇ ਵਿੱਚ ਕੀ ਕੰਮ ਕਰਦੇ ਨੇ ਉਹ ਟਰੈਕਟਰ ਚਲਾਉਂਦਾ ਜੀ ਉਹਰੇ ਕੀ ਕੰਮ ਕਰਦੇ ਅਸੀਂ ਉਹਰੇ ਜੀ ਖੇਤੀ ਕਰਦੇ ਹਾਂ ਤੇ ਛੋਟਾ ਬੇਟਾ ਕੀ ਕਰਦਾ ਜੀ ਛੋਟਾ ਖੇਤੀਬਾੜੀ ਕਰਦਾ ਹਾਂ ਜੀ ਛੋਟਾ ਬੇਟਾ ਸਾਡਾ ਪੜਦਾ ਹੈ ਉਹ ਪੜਦਾ ਜੀ ਹਾਂਜੀ ਉਹਦੇ ਨਾਲ ਕੋਈ ਕਿਸੇ ਦੀ ਲਗੜਡ ਹੋਵੇ ਨਹੀਂ ਜੀ ਕਿਸੇ ਤਰ੍ਹਾਂ ਦੀ ਕੋਈ ਲਗੜਡ ਨਹੀਂ ਹੈ ਜੀ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਹੈ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਨਸਾਫ ਇਹੀ ਮੰਗਦੇ ਆ ਵੀ ਜਿਹੜੇ ਦੋਸ਼ੀਆਂ ਨੇ ਸਾਡੇ ਤੇ ਹਮਲਾ ਕਰਿਆ ਉਹਨਾਂ ਨੂੰ ਜਲਦੀ ਤੋਂ ਜਲਦੀ ਕਿਰਪਾਦਾਰ ਕਰਿਆ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਹਮਲਾ ਹੋਇਆ ਕਿਉਂ ਠੀਕ ਜੀ ਮੇਰਾ ਨਾਮ ਤਰਨਪਾਲ ਸਿੰਘ ਹੈ ਮੈਂ ਪਿੰਡ ਦਾ ਸਰਪੰਚ ਆ ਜੀ ਤੇ ਕੀ ਮਾੜਣਾ ਵਾਪਰੀ ਹੈ ਜੀ ਪਿੰਡੇ ਚ ਇਹ ਇਹਨਾਂ ਨੂੰ 10 10:00 10 ਮਿੰਟ ਤੇ ਇਹਨਾਂ ਦਾ ਮੈਨੂੰ ਹੋਣ ਆਇਆ ਤੇ ਇਹ ਕਹਿੰਦੇ ਸਾਡੇ ਘਰ ਦੇ ਉੱਤੇ ਹਮਲਾ ਹੋ ਗਿਆ ਜਦੋਂ ਅਸੀਂ ਆਏ ਤੇ ਆਪਾਂ ਨੂੰ ਤੋੜ ਹੋਈ ਹੋਈ ਤੀ ਕੋਈ ਅਣਖਿਆਤੇ ਆਏ ਬੰਦੇ ਤੇ ਉਹ ਮਾਰ ਕੇ ਇੱਥੋਂ ਚਲੇ ਗਿਆ ਜੀ ਕੋਣ ਅੰਕ ਇਹਨਾਂ ਦਾ ਕੀ ਨਿਸ਼ਾਨ ਆਈ ਘਰ ਕੀ ਦਾ ਇਹ ਹੈਰੀ ਆ ਮੁੰਡੇ ਦਾ ਨਾਂ ਜੀ ਅਮਰੀਕਾ ਚ ਇਹ ਬਾਹਰ ਆਈ ਪੂਰੇ ਕੀ ਕੰਮ ਕਰਦੇ ਪੂਰੇ ਇਹ ਖੇਤੀਬਾੜੀ ਉਹ ਕਰਦੇ ਨੇ ਕਿੰਨੇ ਮੈਂਬਰ ਰਹਿੰਦੇ ਨੇ ਜੀ ਇਹ ਤਿੰਨੇ ਜਾਣੇ ਨੇ ਜੀ ਇੱਕ ਬੇਟਾ ਹੋਰ ਆ ਉਹਨਾਂ ਦਾ ਛੋਟਾ ਬੇਟਾ ਤੇ ਮਾਤਾ ਤੇ ਉਹਨਾਂ ਦੇ ਡੈਡੀ ਜੀ ਘਟਣਾ ਕੀ ਲੱਗਦਾ ਵੀ ਘਟਣਾ ਕਿਸ ਕਾਰਨ ਵਾਪਰੀ ਹੋਵੇ ਘਟਨਾ ਜੀ ਐਂ ਲੱਗਦਾ ਜੀ ਹੁਣ ਇਹਨਾਂ ਦੀ ਕੋਈ ਲੜਾਈ ਵੀ ਨਹੀਂ ਕਿਸੇ ਨਾਲ ਕੋਈ ਆਇਆ ਨਹੀਂ ਹੈਗਾ ਵੀ ਕੋਈ ਕੋਈ ਰੰਜਿਸ਼ ਹੋਵੇ ਜਾਂ ਕੋਈ ਲੜਾਈ ਝੜਗੜਾ ਪਹਿਲਾਂ ਹੋਇਆ ਹੋਵੇ ਕੋਈ ਐਸੀ ਜੀ ਗੱਲਬਾਤ ਨੂੰ ਇਹ ਤਾਂ ਕੋਈ ਸਮੇਤੋਂ ਬਾਹਰੇ ਆ ਹੁਣ ਸਿਸਟਮ ਸਰਪੰਚ ਸਰ ਘਟਨਾ ਵਾਪਰੀ ਜੀ ਕੁੱਬੇ ਪਿੰਡ ਕੀ ਘਟਨਾ ਜੀ ਸਾਰਾ ਕੀ ਹੈਗਾ ਮਾਮਲਾ ਇੱਕ ਰਾਤ ਸਾਨੂੰ 12 ਵਜੇ ਦੇ ਕਾਲ 112 ਤੇ ਕਾਲ ਮਸੂਲ ਹੋਈ ਸੀਗੀ ਵੀ ਕੁੱਬੇ ਪਿੰਡ ਦੇ ਵਿੱਚ ਬੀ ਇਟਾਂ ਵੱਟੇ ਕਿਸੇ ਘਰ ਦੇ ਵਿੱਚ ਮਾਰ ਕੇ ਗਏ ਨੇ ਰਾਤ ਹੀ 112 ਆ ਗਈ ਸੀ ਉੱਤੇ ਅੱਜ ਦਿਨ ਦੇ ਵਿੱਚ ਸਵੇਰੇ ਅਸੀਂ ਆ ਗਏ ਸੀ ਤੇ ਮੌਕੇ ਤੇ ਦੇਖਿਆ ਵੀ ਇਹਨਾਂ ਦਾ ਸ਼ੀਸ਼ੇ ਅੰਦਰਲੇ ਤੇ ਬਾਹਰਲੇ ਟਪੇ ਹੋਏ ਨੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆਂ ਜੀ ਉਹ ਦੇਖ ਕੇ ਜੋ ਵੀ ਬਣਨੀ ਹੋਗੀ ਕਾਰਵਾਈ ਅਮਲ ਚ ਲਿਆ ਦਾਂਗੇ ਐਵੇਂ ਤਾਂ ਕੁਝ ਨਹੀਂ ਆਇਆ ਜੀ ਐਵੇਂ ਦੀ ਕੋਈ ਗੱਲਬਾਤ ਨਹੀਂ ਇਹਨਾਂ ਦੇ ਘਰ ਦੇ ਮਾਲਕਾਂ ਨੂੰ ਗਲਤਬਾਤ ਕੀਤੀ ਆ ਜੀ ਇਹੋ ਜੀ ਕੋਈ ਗੱਲਬਾਤ ਨਹੀਂ ਹੈ ਨਾ ਲਗੜਟ ਹੈਗੀ ਆ ਨਾ ਕੋਈ ਹੋਰ ਕੋਈ ਵੈਸੇ ਕੋਈ ਹੋ ਗਈ ਆ ਉਹ ਜਾਂਚ ਦਾ ਵਿਚਾਰ ਜੀ ਉਹ ਕਰ ਲਾਂਗੇ ਜੀ ਜੀ